ਬਹੁਤ ਸਵਾਗਤ ਹੈ ਜੀ। ਸਨੇਹਾ ਮੈਡਮ ਸਾਡੇ ਨਾਲ ਨੇ ਦਾ visa ਆਫਿਸ ਤੋਂ। ਟੌਪਿਕ ਬੜਾ ਮਹੱਤਵਪੂਰਨ ਹੈ। Canada ਦੇ ਵਿੱਚ ਜਿਨ੍ਹਾਂ ਨੇ ਮਾਸਟਰਸ ਕਰਨ ਜਾਣਾ ਹੈ, ਕਿਸ ਤਰ੍ਹਾਂ ਦੀਆਂ ਪ੍ਰੋਫਾਈਲਸ ਨੇ ਜਿਨ੍ਹਾਂ ਨੂੰ ਮਾਸਟਰ ਡਿਗਰੀ ਦੇ ਵਿੱਚ ਜਾਣਾ ਚਾਹੀਦਾ ਹੈ, ਫਾਇਦਾ ਹੈ, ਕਿਸ ਤਰ੍ਹਾਂ ਦੇ Challenges ਨੇ, ਕਿਸ ਤਰ੍ਹਾਂ ਦੀ ਰਿਕੁਆਇਰਮੈਂਟ ਹੈ, ਤਮਾਮ ਜਾਣਕਾਰੀ ਸਾਡੇ ਨਾਲ ਸਾਂਝੀ ਕਰਨਗੇ। ਸਨੇਹਾ ਮੈਡਮ, ਬਹੁਤ ਸਵਾਗਤ ਹੈ। ਮੈਂ ਚਾਹੂੰਗਾ ਪੂਰੀ ਜਾਣਕਾਰੀ ਤੁਸੀਂ ਸਾਂਝੀ ਕਰ ਦਿਓ।
Canada study ਵੀਜ਼ੇ ਦਾ ਅੱਜ ਦਾ ਸ਼ੋਅ ਰਹੇਗਾ ਸਪੈਸ਼ਲੀ ਜਿਨ੍ਹਾਂ ਨੇ ਮਾਸਟਰਸ ਕਰਨ ਜਾਣੀ ਆ, ਕਿੱਦਾਂ ਦੀਆਂ ਪ੍ਰੋਫਾਈਲਸ ਮਾਸਟਰਸ ਲਈ ਅਸੈਪਟ ਹੁੰਦੀਆਂ, ਕੀ ਸਕਸੈਸ ਰੇਟ ਹੈਗਾ ਵਾ ਔਰ ਕੀ ਕੀ ਬੈਨੀਫਿਟਸ ਹੈਗੇ ਆ। ਸੋ ਸਭ ਤੋਂ ਪਹਿਲੇ ਪ੍ਰੋਫਾਈਲ ਦੀ ਗੱਲ ਕਰੀਏ ਤਾਂ ਤੁਹਾਡੇ ਗ੍ਰੈਜੂਏਸ਼ਨ ਦੇ ਵਿੱਚ ਐਟਲੀਸਟ ਪਚਵੰਜਾ ਪਰਸੈਂਟ ਹੋਣੇ ਚਾਹੀਦੇ ਆ। ਤੁਹਾਡਾ IELTS score six point five, not less than six, depend ਕਰਦਾ ਹੈ ਯੂਨੀਵਰਸਿਟੀ ਟੂ ਯੂਨੀਵਰਸਿਟੀ, ਕਿਉਂਕਿ ਮਾਸਟਰਸ ਦੀ ਰਿਕੁਆਇਰਮੈਂਟ ਜ਼ਿਆਦਾ ਹੁੰਦੀ ਆ ਔਰ ਪਰਸੈਂਟੇਜ ਵੀ ਕਿਤੇ ਸੱਠ ਈਚ ਕੋਰ ਸਬਜੈਕਟਸ ਚਾਹੀਦੇ ਹੁੰਦੇ ਆ, ਡਿਪੈਂਡ ਕਰੇਗਾ। ਉਹ ਤੋਂ ਇਲਾਵਾ ਜਿਹੜੀ ਮਾਸਟਰਸ ਦੋ ਸਾਲ ਦੀ ਹੈ ਇੱਥੇ ਔਰ ਤਿੰਨ ਸਾਲ ਦਾ ਤੁਹਾਨੂੰ P S W ਮਿਲਦਾ ਹੈ। ਔਰ ਇੱਥੇ ਇੱਕ ਹੋਰ ਵੱਡਾ ਬੈਨੀਫਿਟ ਕੀ ਹੈ ਕਿ ਤੁਸੀਂ ਆਪਣੀ ਮਾਸਟਰਸ ਫਾਸਟ ਟਰੈਕ ਤੇ ਵੀ ਕੰਪਲੀਟ ਕਰ ਸਕਦੇ ਹੋ ਕੁਝ ਯੂਨੀਵਰਸਿਟੀਜ਼ ਦੇ ਵਿੱਚ, ਮੀਨਸ ਇੱਕ ਸਾਲ ਨੌਂ ਮਹੀਨੇ 'ਚ ਵੀ ਕਈਆਂ ਦੀ ਕੰਪਲੀਟ ਹੋ ਸਕਦੀ ਹੈ, ਉਹ ਤੁਸੀਂ ਐਕਸਟਰਾ ਕਲਾਸਿਸ ਲਗਾ ਕੇ ਕੰਪਲੀਟ ਕਰ ਸਕਦੇ ਹੁੰਦੇ ਹੋ, ਬਟ ਡਿਊਰੇਸ਼ਨ ਉਹੀ ਰਹੇਗੀ, ਦੋ ਸਾਲ, ਤਿੰਨ ਸਾਲ ਦਾ work ਪਰਮਿਟ। ਔਰ ਬੈਨੀਫਿਟ ਕੀ ਹੈਗਾ ਕਿ ਤੁਹਾਡਾ ਸਪਾਊਸ ਵੀ ਤੁਹਾਡੇ ਨਾਲ ਜਾਏਗਾ, ਤਾਂ ਤੁਹਾਡੀ ਫੈਮਿਲੀ ਵੀ ਤੁਹਾਡੇ ਨਾਲ ਜਾਏਗੀ। ਬੱਚਿਆਂ ਨੂੰ ਫ੍ਰੀ ਆਫ ਕਾਸਟ ਸਟੱਡੀ ਹੈਗੀ ਆ, ਸਪਾਊਸ ਨੂੰ ਵੀ P S W ਮਿਲੇਗਾ। ਔਰ ਇਸ ਟਾਈਮ ਸਕਸੈਸ ਰੇਟ ਦੀ ਗੱਲ ਕਰੀਏ ਤਾਂ ਸਕਸੈਸ ਰੇਟ ਵੀ ਮਾਸਟਰ ਪ੍ਰੋਗਰਾਮ ਤੇ ਵਧੀਆ ਹੈ। ਤੁਸੀਂ ਮਾਸਟਰ ਪ੍ਰੋਗਰਾਮ ਤੇ, ਕਿਉਂਕਿ ਦੇਖੋ, ਬੇਸਿਕਲੀ ਡਿਗਰੀ ਪ੍ਰੋਗਰਾਮ ਤੇ ਸਕਸੈਸ ਰੇਟ ਵਧੀਆ ਹੈ, ਤਾਂ ਮਾਸਟਰ ਪ੍ਰੋਗਰਾਮ ਲਈ ਜਿਹੜੀ ਐਪਲੀਕੇਸ਼ਨਸ ਲੱਗੀਆਂ, ਵਧੀਆ ਰਿਜ਼ਲਟਸ ਆ ਰਹੇ ਆ। ਸੋ ਅਗਰ ਤੁਸੀਂ ਵੀ ਅਪਲਾਈ ਕਰਨਾ ਚਾਹੁੰਦੇ ਹੋ, ਅਸੈਸਮੈਂਟ ਕਰਵਾਉਣਾ ਚਾਹੁੰਦੇ ਹੋ, ਕੋਈ ਡਾਊਟ ਹੈਗਾ ਵਾ ਤਾਂ ਕਾਲ ਕਰ ਸਕਦੇ ਹੋ visa ਆਫਿਸ।
ਤੁਹਾਡੇ ਜ਼ਿਹਨ 'ਚ ਕੋਈ ਸਵਾਲ ਹੈ, ਬਾਰ-ਬਾਰ ਉਹਦਾ ਉੱਤਰ ਪੁੱਛੋ। ਪੂਰੀ ਤਸੱਲੀ ਜਦੋਂ ਹੋਵੇ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ ਤਾਂ ਕਿ ਤੁਹਾਡੇ ਤੋਂ ਵੀ ਕੋਈ ਗਲਤੀ ਨਾ ਹੋਵੇ। ਬਹੁਤ ਬਹੁਤ ਧੰਨਵਾਦ।